ਸਕੂਲ 'ਚ ਅਧਿਆਪਕਾ ਦਾ ਪੈ ਗਿਆ ਪੰਗਾ, ਮੌਕੇ ਤੇ ਖੂਬ ਹੋਇਆ ਹੰਗਾਮਾ। ਸਟਾਫ ਨੇ ਸਕੂਲ ਦੇ ਬਾਹਰ ਮੈਨੇਜਮੈਂਟ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਰਦੀਪਕ ਪ੍ਰਧਾਨ ਮੁਰਦਾਬਾਦ, ਮੁਰਦਾਬਾਦ!
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। BATHINDA ਦੇ ਖਾਲਸਾ ਸਕੂਲ ਵਿੱਚ ਉਸ ਵਕਤ ਹਫੜਾ ਦਫੜੀ ਮਚ ਗਈ ਜਦੋਂ ਸਕੂਲ ਦੀ ਮੈਨੇਜਮੈਂਟ ਕਮੇਟੀ ਅਤੇ ਸਕੂਲ ਦਾ ਸਟਾਫ ਆਹਮੋ ਸਾਹਮਣੇ ਹੋ ਗਏ। ਤੁਹਾਨੂੰ ਦੱਸ ਦਈਏ ਕਿ ਸਕੂਲ ਵਿੱਚ ਨਵੇਂ ਪ੍ਰਿੰਸੀਪਲ ਦੀ ਨਿਯੁਕਤੀ ਹੋਣੀ ਸੀ, ਜਿਸ ਨੂੰ ਲੈ ਕੇ ਸਕੂਲ ਦੇ ਸਟਾਫ ਨੇ ਕਿਹਾ ਕਿ ਸਕੂਲ ਵਿੱਚੋਂ ਹੀ ਸਟਾਫ ਮੈਂਬਰ ਨੂੰ ਨਵਾਂ ਪ੍ਰਿੰਸੀਪਲ ਬਣਾਇਆ ਜਾਵੇ, ਬਾਹਰ ਤੋਂ ਲਿਆ ਕੇ ਪ੍ਰਿੰਸੀਪਲ ਨਾ ਬਣਾਇਆ ਜਾਵੇ। ਇਸ ਲਈ ਸਟਾਫ ਦਾ ਕਹਿਣਾ ਹੈ ਕਿ ਉਹ ਨਵੇਂ ਪ੍ਰਿੰਸੀਪਲ ਨੂੰ ਨਹੀਂ ਮੰਨਦੇ। ਦੂਜੇ ਪਾਸੇ ਮੈਨੇਜਮੈਂਟ ਦੀ ਪ੍ਰਧਾਨ ਦਾ ਕਹਿਣਾ ਹੈ ਕਿ ਅਸੀਂ ਨਵਾਂ ਪ੍ਰਿੰਸੀਪਲ ਲਗਾ ਸਕਦੇ ਹਾਂ, ਕਿਉਂਕਿ ਸਕੂਲ ਦੀ ਨਵੀਂ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਮਤਾ ਪਾਇਆ ਗਿਆ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ। ਇਸ ਦੇ ਨਾਲ ਹੀ ਪ੍ਰਧਾਨ ਦੇ ਨਾਲ ਆਏ ਮੈਂਬਰਾਂ ਵੱਲੋਂ ਪ੍ਰਿੰਸੀਪਲ ਦੀ ਸੀਟ ਦੇ ਨਾਲ ਹੀ ਨਵੇਂ ਪ੍ਰਿੰਸੀਪਲ ਦੀ ਸੀਟ ਲਗਾ ਦਿੱਤੀ ਤੇ ਉਸ ਨੂੰ ਸਰੋਪਾ ਵੀ ਪਾ ਦਿੱਤਾ ਗਿਆ ਤੇ ਬਾਅਦ ਵਿੱਚ ਸਕੂਲ ਦੇ ਸਟਾਫ ਵੱਲੋਂ ਸਕੂਲ ਦੇ ਗੇਟ ਤੇ ਮੈਨੇਜਮੈਂਟ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਬਾਰੇ ਸਕੂਲੀ ਮੈਂਬਰਾਂ ਤੇ ਮੈਨੇਜਮੈਂਟ ਦੀ ਪ੍ਰਧਾਨ ਦਾ ਕੀ ਕਹਿਣਾ, ਆਓ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਲ ਪਹਿਲਾਂ ਇਹਨਾਂ ਨੇ ਆਪਣੇ ਸਕੂਲ ਦਾ, ਸੰਸਥਾਵਾਂ ਦਾ ਬੱਲੇ ਨਾਲ ਰਲ ਕੇ ਮਾਹੌਲ ਖਰਾਬ ਕੀਤਾ। ਹੁਣ ਫੇਰ ਇਹਨਾਂ ਨੇ ਜਿਹੜੇ ਨਵੇਂ ਸਾਡੇ ਪ੍ਰਧਾਨ ਹੈ ਹਰਦੀਪਕ, ਉਹਨਾਂ ਨੂੰ ਦੇਖੋ ਇੰਨਾ ਨਹੀਂ, ਪਰ ਉਹਨਾਂ ਨੂੰ ਇਹ ਆਪਦੀਆਂ ਉਂਗਲਾਂ ਤੇ ਨਚਾ ਰਹੇ ਆ। ਜਿਵੇਂ ਇਹ ਚਾਹੁੰਦੇ ਆ ਉਹ ਉਵੇਂ ਕਰ ਰਹੇ ਆ। ਉਹਨਾਂ ਨੂੰ ਅਸੀਂ ਇਹ ਬੇਨਤੀ ਕੀਤੀ ਵੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ, ਜੇ ਕੋਈ ਕਮੀ ਪੇਸ਼ੀ ਹੈ ਸਾਨੂੰ ਦੱਸੋ। ਇਹ ਥੋੜ੍ਹਾ ਹੈ ਤੁਸੀਂ ਅੱਜ ਕੁਰਸੀ ਤੇ ਅੰਦਰ ਜਾ ਕੇ ਦੇਖੋ, ਪ੍ਰਿੰਸੀਪਲ ਦੇ ਨਾਲ ਇੱਕ ਰਿਟਾਇਰੀ ਬੰਦਾ ਜਿਹੜਾ 5 ਸਾਲ ਪਹਿਲਾਂ ਰਿਟਾਇਰ ਹੋ ਚੁੱਕਿਆ ਹੋਰ ਸਕੂਲਾਂ ਚੋਂ, ਉਹਨੂੰ ਬਿਠਾ ਕੇ ਅੱਗੇ ਪ੍ਰਿੰਸੀਪਲ ਲਾਤਾ। ਇਹ ਕਿੱਥੋਂ ਦਾ ਰਾਜ ਹੈ? ਇਸ ਤਰ੍ਹਾਂ ਦਾ ਕੋਈ ਜੱਜ ਵੀ ਇੱਕੋ ਦਮ ਫੈਸਲਾ ਨਹੀਂ ਸੁਣਾਉਂਦਾ। ਇਹ ਬਿਲਕੁਲ ਧੱਕਾ ਹੈ, ਤਾਨਾਸ਼ਾਹੀ ਰਾਜ ਹੈ। ਇਹ ਕਮੇਟੀ ਦਾ ਸਰਾਸਰ ਸਾਡੇ ਨਾਲ ਬੇਇਨਸਾਫੀ, ਅਸੀਂ ਇਹ ਬੇਇਨਸਾਫੀ ਨਹੀਂ ਹੋਣ ਦੇਵਾਂਗੇ।
ਲਾ ਕੀ ਕਹਿੰਦਾ ਵੀ ਇਹ ਲਾ ਸਕਦੇ ਕਿ ਨਹੀਂ ਇਹਨਾਂ?
ਲਾ ਇਹ ਕਹਿੰਦਾ ਵੀ ਆਪਣੇ ਸਕੂਲ ਦੇ ਵਿੱਚੋਂ ਤੁਸੀਂ ਕਿਸੇ ਵੀ ਬੰਦੇ ਨੂੰ, ਟੀਚਰ ਨੂੰ ਲਾ ਸਕਦੇ ਹੋ, ਬਾਹਰੋਂ ਕਿਸੇ ਨੂੰ ਨਹੀਂ ਲਾ ਸਕਦੇ। ਜਦੋਂ ਕਿ ਇਹਨਾਂ ਨੇ ਬਾਹਰੋਂ ਇੱਕ ਰਿਟਾਇਰੀ ਬੰਦਾ ਲਿਆ ਕੇ, ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਹੋ, ਕੋਈ ਰਿਟਾਇਰੀ ਬੰਦਾ ਗਵਰਨਮੈਂਟ ਏਡਡ ਸਕੂਲ ਦੇ ਵਿੱਚ ਕੋਈ ਪ੍ਰਿੰਸੀਪਲ ਜਾਂ ਕੋਈ ਹੋਰ ਪੋਸਟ ਤੇ ਕੰਮ ਨਹੀਂ ਕਰ ਸਕਦਾ। ਪਰ ਇਹ ਬਿਲਕੁਲ ਸਰਾਸਰ ਧੱਕਾ ਹੈ। ਅੱਜ ਤੱਕ ਕਿਸੇ ਵੀ ਕਮੇਟੀ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਇਹਨਾਂ ਨੇ ਕੀਤਾ। ਸਾਨੂੰ ਹਰਦੀਪਕ ਪ੍ਰਧਾਨ ਤੋਂ ਇਹ ਉਮੀਦ ਨਹੀਂ ਸੀ ਵੀ ਇਹ ਸਾਡੇ ਨਾਲ ਏਦਾਂ ਗਲਤ ਵਿਚਰਨਗੇ। ਜਿਹੜੇ ਇਹਨਾਂ ਦੇ ਨਾਲ ਕੁਝ ਮੈਂਬਰ ਆਏ ਸੀ, ਉਹ ਸਾਡੇ ਸਟਾਫ ਨੂੰ ਗਲਤ ਬੋਲੇ, ਸਾਡੀਆਂ ਵੀਡੀਓ ਬਣਾ ਕੇ ਲੈ ਕੇ ਗਏ। ਜਦੋਂ ਇਹ ਵੱਧ ਘੱਟ ਬੋਲਦੇ ਸੀ, ਅਸੀਂ ਵੀ ਬੋਲਦੇ ਸੀ, ਪਰ ਸਾਡੀ ਇਹਨਾਂ ਨੇ ਬਿਨਾਂ ਗੱਲ ਤੋਂ ਵੀਡੀਓ ਬਣਾਈਆਂ ਨੇ। ਉਦੋਂ ਵੀ ਵੋਟਾਂ ਵੇਲੇ ਇਹਨਾਂ ਨੇ ਸਾਡੇ ਨਾਲ ਰੰਜਿਸ਼ਾਂ ਕੱਢੀਆਂ। ਦੇਖੋ, ਇਹ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ, ਐਲੀਗੇਸ਼ਨ ਇਹਨਾਂ ਦਾ ਇਹ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਇਸ ਕਰਕੇ ਅਸੀਂ ਚੇਂਜ ਕਰਨ ਆਏ ਆ। ਵੋਟਾਂ ਤਾਂ ਆਪਾਂ ਐਮਐਲਏ ਨੂੰ ਵੀ ਨਹੀਂ ਪਾਉਂਦੇ, ਪਰ ਕੀ ਐਮਐਲਏ ਦੂਜੇ ਸ਼ਹਿਰ ਵਾਲੇ, ਦੂਸਰੇ ਪਾਰਟੀ ਵਾਲੇ ਬੰਦੇ ਨੂੰ ਕੀ ਉਹਨਾਂ ਦੇ ਕੰਮ ਨਹੀਂ ਕਰਦਾ, ਜਾਂ ਉਹਨਾਂ ਨੂੰ ਜਿਹੜੇ ਬਣੇ ਅਹੁਦਿਆਂ ਤੋਂ ਉਹਨਾਂ ਤੋਂ ਹਟਾ ਕੇ ਆਪਦੇ ਬੰਦੇ ਰੱਖਦਾ? ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਨੀਤੀਆਂ, ਉਹ ਨੀਤੀਆਂ ਅਸੀਂ ਗਲਤ ਨਹੀਂ ਚੱਲਣ ਦੇਣੀਆਂ। ਅੱਗੇ ਵੀ ਇਹਨਾਂ ਨੇ 4-5 ਸਾਲ ਸਾਨੂੰ ਖੱਜਲ ਖਰਾਬ ਕੀਤਾ ਸੀ।
ਪ੍ਰਿੰਸੀਪਲ ਲਾਇਆ ਗਿਆ ਉਹਨਾਂ ਵੱਲੋਂ ਮੰਨੋਗੇ ਤੁਹਾਨੂੰ ਪ੍ਰਿੰਸੀਪਲ?
ਹਾਂਜੀ, ਨਹੀਂ, ਬਿਲਕੁਲ ਨਹੀਂ ਮੰਨਦੇ। ਉਹ ਪ੍ਰਿੰਸੀਪਲ ਹੈ ਹੀ ਨਹੀਂ। ਦੇਖੋ ਤੁਸੀਂ, ਰਿਟਾਇਰੀ ਬੰਦਾ ਕਿਵੇਂ ਪ੍ਰਿੰਸੀਪਲ ਹੋ ਜਾਊਗਾ?
ਪਰਮਾਨੈਂਟ ਟੀਚਰ ਕਿਵੇਂ ਮੰਨਣਗੇ ਹੁਣ?
ਕਿ ਕੋਈ ਵੀ ਨਹੀਂ ਮੰਨ ਸਕਦਾ, ਉਹਦੇ ਸਾਈਨਾਂ ਤੇ ਕੋਈ ਕੰਮ ਨਹੀਂ। ਇਹ ਸਰਕਾਰੀ ਗਵਰਨਮੈਂਟ ਏਡਡ ਸਕੂਲ ਹੈ, ਨਾ ਕਿ ਕੋਈ ਪ੍ਰਾਈਵੇਟ ਸੰਸਥਾ ਹੈ, ਜਿੱਥੇ ਕੋਈ ਮਰਜ਼ੀ ਟੀਚਰ ਆ ਕੇ ਲਾਤਾ। ਇਹ ਸਾਰੀ ਇਨਫੋਰਮੇਸ਼ਨ ਅਸੀਂ ਐਮਐਲਏ, ਮਾਨਯੋਗ ਡਿਪਟੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ ਵੀ ਸਾਡੇ ਨਾਲ ਇਹ ਵਾਰ-ਵਾਰ ਜਿਹੜਾ ਕਮੇਟੀਆਂ ਧੱਕਾ ਕਰਦੀਆਂ ਨੇ, ਸਾਨੂੰ ਇਹਨਾਂ ਤੋਂ ਛੁਟਕਾਰਾ ਦਿਵਾਇਆ ਜਾਵੇ। ਇਹ ਸਕੂਲ ਸਰਕਾਰ ਆਪਦੇ ਅੰਡਰ ਕਰੇ ਤਾਂ ਕਿ ਸਾਡੇ ਨਾਲ ਸਾਡਾ ਸਟਾਫ ਦਾ ਸ਼ੋਸ਼ਣ ਨਾ ਹੋਵੇ। ਤੁਸੀਂ ਹੁਣ ਇਹ ਤੁਹਾਡੇ ਅੱਗੇ ਜ਼ੋਰਦਾਰ ਬੇਨਤੀ ਹੈ ਵੀ ਇਹ ਖਬਰ ਤੁਸੀਂ ਜ਼ੋਰਦਾਰ ਸ਼ਬਦਾਂ ਚ ਲਾਉਂਗੇ ਤੇ ਸਟਾਫ ਦਾ, ਸਕੂਲ ਦਾ ਇਨਸਾਫ ਦਿਵਾਉਂਗੇ। ਧੰਨਵਾਦ।
ਹਾਂਜੀ, ਕੀ ਨਾਮ ਹੈ ਤੁਹਾਡਾ?
Paramjit Kaur, SS mistress, Khalsa senior secondary school, Bathinda.
ਕੀ ਮਾਮਲਾ ਹੈ ਜੀ ਤੁਹਾਡੇ ਕੋਲ ਕਾਫੀ ਵਗੈਰਾ ਦਾ?
ਅੱਜ ਦਾ ਜਿਹੜਾ ਮਾਮਲਾ ਜੀ, ਇਹ ਸਾਨੂੰ ਸਾਡਾ ਸਾਰਾ ਸਟਾਫ ਬੈਠਾ ਹੈ, ਕਮੇਟੀ ਹੈ ਸਾਡੀ। ਸਾਨੂੰ ਨਹੀਂ ਪਤਾ ਵੀ ਉਹ ਕਮੇਟੀ ਦੇ ਰੂਪ 'ਚ ਜਿੰਨੇ ਮੈਂਬਰ ਆਏ ਹੈ, ਸਾਨੂੰ ਨਹੀਂ ਪਤਾ ਉਹ ਬਾਹਰੋਂ ਆ, ਕਿਉਂਕਿ ਸਾਡੇ ਨਾਲ ਕਮੇਟੀ ਦੀ ਮੀਟਿੰਗ ਇੱਕ ਵਾਰੀ ਹੋਈ ਹੈ ਜੀ ਪਹਿਲਾਂ। ਉਦੋਂ ਸਾਨੂੰ 10-15 ਕੁ ਜਣਿਆਂ ਨੂੰ ਮਿਲਾਇਆ ਗਿਆ, ਪਰ ਉਸ ਤੋਂ ਬਾਅਦ ਅਸੀਂ ਨਹੀਂ ਜਾਣਦੇ ਉਹਨਾਂ 'ਚ ਕਿਹੜਾ ਕਮੇਟੀ ਮੈਂਬਰ ਹੈ, ਕਿਹੜਾ ਆਊਟਸਾਈਡਰ ਹੈ, ਕੌਣ ਹੈ, ਕੌਣ ਨਹੀਂ। ਅੱਜ ਅਚਾਨਕ ਹੀ ਉਹਨਾਂ ਨੇ ਨੀਅਰ ਅਬਾਊਟ 50-55 ਬੰਦੇ ਹੈਗੇ ਨੇ ਸਾਡੇ ਸਕੂਲ ਤੇ, ਜਿਵੇਂ ਧਾਵਾ ਬੋਲਣ ਵਾਲਿਆਂ ਵਾਂਗੂ ਹੀ ਆਏ ਤੇ ਉਹ ਆਪਣਾ ਦਫ਼ਤਰ ਦੇ ਵਿੱਚ ਆ ਕੇ ਪ੍ਰਿੰਸੀਪਲ ਸਾਹਿਬ ਨੂੰ ਇੱਕਦਮ ਹੀ ਮਤਲਬ ਉਹਨਾਂ ਨੇ ਕੁਰਸੀ ਛੱਡਣ ਲਈ ਕਿਹਾ। ਹੌਲੀ ਹੌਲੀ ਸਾਡੇ ਸਟਾਫ ਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਵੀ ਸਾਰੇ ਆਏ ਵੀ ਕੀ ਹੋ ਗਿਆ ਗੱਲ। ਉਹਨਾਂ ਨੇ ਇਹ ਵੀ ਦੋਸ਼ ਲਾਈ ਜਾਂਦੇ ਵੀ ਤੁਸੀਂ ਸਟਾਫ ਨੂੰ ਇੱਥੇ ਇਕੱਠਾ ਕੀਤਾ ਜੀ, ਪਰ ਨਹੀਂ, ਪ੍ਰਿੰਸੀਪਲ ਸਰ ਨੇ ਸਾਨੂੰ ਕੁਝ ਨਹੀਂ ਦੱਸਿਆ। ਅਸੀਂ ਤਾਂ ਇਹ ਦੇਖਿਆ ਵੀ ਇੰਨੇ ਮੈਂਬਰ ਕਿਉਂ ਆ ਰਹੇ ਆ ਸਕੂਲ ਦੇ ਵਿੱਚ। ਪਰ ਇਹ ਜਿਹੜਾ ਉਹਨਾਂ ਦਾ ਫੈਸਲਾ ਸਾਨੂੰ ਸਰਾਸਰ ਗਲਤ ਲੱਗ ਰਿਹਾ ਹੈ। ਜੇ ਪ੍ਰਿੰਸੀਪਲ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਲੱਗਦੀ ਹੈ ਉਹਨਾਂ ਨੂੰ, ਕਿਉਂਕਿ ਜਿੰਨੀਆਂ ਗੱਲਾਂ ਅਸੀਂ ਇੱਥੇ ਸੁਣੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਜੀ ਅਸੀਂ ਪ੍ਰਿੰਸੀਪਲ ਤੋਂ ਆਹ ਜਵਾਬ ਮੰਗਿਆ, ਦਿੱਤਾ ਨਹੀਂ ਆਹ ਜਵਾਬ। ਪਰ ਅਸੀਂ ਜਦੋਂ ਹੁਣ ਗੱਲ ਕੀਤੀ ਵੀ ਸਾਰੇ ਲੈਟਰ ਰਾਹੀਂ ਉਹਨਾਂ ਨੇ ਜਵਾਬ ਮੰਗੇ, ਉਹਨਾਂ ਨੇ ਲੈਟਰ ਰਾਹੀਂ ਉਹਨਾਂ ਦੇ ਜਵਾਬ ਦਿੱਤੇ ਹੈ। ਹਾਂਜੀ, ਨਾ ਸਾਡੇ ਕੋਲੇ ਕਮੇਟੀ ਕੋਈ ਪਹਿਲੇ ਦਿਨ ਤੋਂ ਬਾਅਦ ਅੱਜ ਤੱਕ ਅਸੀਂ ਨਹੀਂ ਦੇਖੀ, ਕੋਈ ਆਇਆ ਨਹੀਂ, ਮਿਲਿਆ ਨਹੀਂ, ਬੈਠ ਕੇ ਕੋਈ ਗੱਲਬਾਤ ਨਹੀਂ ਕੀਤੀ। ਹੁਣ ਲੇਟੈਸਟ ਹੈ ਜਿਹੜਾ, ਕੋਈ ਉਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਅਸੀਂ ਪ੍ਰਿੰਸੀਪਲ ਚੇਂਜ ਕਰਨਾ ਜਾਂ ਨਾ। ਇਹ ਸਕੂਲ ਦੇ ਵਿਧਾਨ ਦੇ ਵਿੱਚ ਹੈਗਾ ਵੀ ਜੇਕਰ ਚਲੋ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਪ੍ਰੋਬਲਮਸ ਲੱਗ ਰਹੀਆਂ ਚੇਅਰਸ ਦੇ ਨਾਲ, ਉਹ ਸਕੂਲ ਦੇ ਵਿੱਚ ਬੈਠ ਕੇ, ਸਕੂਲ ਦੇ ਟੀਚਰਾਂ ਨਾਲ ਬੈਠ ਕੇ ਇਹ ਕਮੀਆਂ ਨੂੰ ਦੂਰ ਕਰਨ ਲਈ ਸਕੂਲ ਦੇ ਵਿੱਚੋਂ ਹੀ ਕੋਈ ਵਿਚਾਰ ਕਰ ਸਕਦੇ ਆ, ਨਾ ਕਿ ਬਾਹਰੋਂ ਸਾਡੇ ਤੇ ਲਿਆ ਕੇ ਕੋਈ ਪ੍ਰਿੰਸੀਪਲ ਬਿਠਾ ਸਕਦੇ ਆ। ਉਹ ਅਸੀਂ ਨਹੀਂ, ਸਾਡਾ ਸਾਰਾ ਜਿਹੜਾ ਸਟਾਫ ਹੈ ਇਹ ਬਰਦਾਸ਼ਤ ਨਹੀਂ ਕਰੂਗਾ ਵੀ ਕਿਸੇ ਨੂੰ ਬਾਹਰੋਂ ਲਿਆ ਕੇ ਬਿਠਾਉਣ। ਅਸੀਂ ਸਾਰੇ ਹੀ ਇਸ ਕੁਰਸੀ ਦੇ ਨਾਲ ਆ।
ਜੇ ਲਾਉਂਦੇ ਧੱਕੇ ਨਾਲ ਫਿਰ ਕੀ ਕਰੋਗੇ?
ਫਿਰ ਅਸੀਂ ਵਿਰੋਧ ਕਰਾਂਗੇ, ਧਰਨਿਆਂ ਤੇ ਬੈਠਾਂਗੇ ਜੀ। ਸਾਡਾ ਸਕੂਲ ਦਾ ਜਿਹੜਾ ਹੈਗਾ ਹਾਲਾਤ ਜਿਹੜੇ ਪਹਿਲਾਂ ਸੀ ਇੰਨੇ ਬੱਤਰ ਸੀ, ਉਹ ਜਿਹੇ ਦੁਬਾਰਾ ਫੇਰ ਹੋ ਜਾਣਗੇ, ਕਿਉਂਕਿ ਸਾਡੇ ਸਾਰੇ ਹੀ ਸਟਾਫ ਨੇ ਇੰਨੀ ਮਿਹਨਤ ਦੇ ਨਾਲ 2-3 ਸਾਲਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਅਪ ਕੀਤਾ ਸਕੂਲ।
ਪਰ ਇਹਨਾਂ ਦੀ ਮਨੋਕਾਮਨਾ ਇਹੀ ਹੈ ਵੀ ਉਸੇ ਥਾਂ ਤੇ ਫੇਰ ਆਵੇ। ਕੁਝ ਮੈਂਬਰ ਹੈਗੇ ਉਹਦੇ ਚ, ਦੇਖੋ ਚੰਗੇ ਵੀ ਹੈਗੇ ਆ ਕਮੇਟੀ ਦੇ ਵਿੱਚ, ਪਰ ਕੁਝ ਇਹੋ ਜਿਹੇ ਹੈ ਵੀ ਜਿਹਨਾਂ ਦਾ ਮਕਸਦ ਹੀ ਸਕੂਲ ਦੇ ਵਿੱਚ ਖਿਲਾਰ ਪਾਉਣਾ। ਅਸੀਂ ਇਹਨਾਂ ਨੂੰ ਪਹਿਲਾਂ ਵੀ ਇਹੀ ਰਿਕੁਐਸਟ ਕੀਤੀ ਸੀ ਵੀ ਘੱਟੋ ਘੱਟ ਇਹੋ ਜਿਹੇ ਜਿਹੜੇ ਮੈਂਬਰ ਆ, ਉਹਨਾਂ ਨੂੰ ਕਮੇਟੀ ਦੇ ਵਿੱਚ ਨਾ ਲਿਆਂਦਾ ਜਾਵੇ, ਪਰ ਨਹੀਂ ਸਾਡੀ ਇਹਨਾਂ ਨੇ ਸੁਣੀ। ਹੁਣ ਇਹ ਅਖੀਰ ਬਿਨਾਂ ਕਿਸੇ ਇਨਫੋਰਮੇਸ਼ਨ ਦਿੱਤੇ ਸਕੂਲ ਦੇ ਵਿੱਚ ਆ ਕੇ ਅੱਜ ਇਹਨਾਂ ਨੇ ਪੂਰੀ ਤਰ੍ਹਾਂ ਡਿਸਟਰਬ ਕੀਤਾ ਸਾਨੂੰ ਸਾਰਿਆਂ ਨੂੰ। ਤੇ ਅਸੀਂ ਕੁਰਸੀ ਦੇ ਨਾਲ ਆ, ਨਾਲ ਹੀ ਰਹਾਂਗੇ। ਸਾਰੇ ਸਟਾਫ ਦਾ ਸਾਡਾ ਇੱਕ ਹੈ ਜੀ, ਤੇ ਇਹ ਕੁਰਸੀ ਤੇ ਅਸੀਂ ਬਾਹਰੋਂ ਕਿਸੇ ਮੈਂਬਰ ਨੂੰ ਨਹੀਂ ਬੈਠਣ ਦੇਣਾ।
ਵਿੱਚ ਵੀ ਇੱਕ ਸਾਲ ਗੈਪ ਪੈ ਗਿਆ ਸੀ। 15 ਤੋਂ ਲਗਾਤਾਰ ਬਤੌਰ ਪ੍ਰਿੰਸੀਪਲ ਕੰਮ ਕਰ ਰਹੇ ਹਾਂ। ਸਾਡੀ ਜਿਹੜੀ ਤਿੰਨ ਵਿੱਦਿਅਕ ਸੰਸਥਾਵਾਂ ਹੈ, ਜਿਹੜੀਆਂ ਕਿ ਖਾਲਸਾ ਦੀਵਾਨ ਸੀਨੀਅਰ ਸੈਕੰਡਰੀ, ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਦੇ ਅੰਡਰ ਚੱਲਦੀਆਂ, ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ, ਗੁਰੂ ਨਾਨਕ ਖਾਲਸਾ ਕਾਲਜ ਤੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਇਹਦੇ ਵਿੱਚ ਜਿਹੜੇ ਕਿ ਪਿੱਛੇ 1 ਅਪ੍ਰੈਲ ਨੂੰ ਸਰਦਾਰ ਹਰਦੀਪ ਸਿੰਘ ਖਾਲਸਾ ਜੀ ਪ੍ਰਧਾਨ ਚੁਣੇ ਗਏ ਆ, ਉਹਨਾਂ ਨੇ ਤਿੰਨਾਂ ਵਿੱਦਿਅਕ ਅਦਾਰਿਆਂ ਤੇ ਵੱਖ-ਵੱਖ ਮੈਨੇਜਿੰਗ ਕਮੇਟੀਆਂ ਬਣਾਉਣੀਆਂ ਹੁੰਦੀਆਂ। ਸਾਡੇ ਨਾਲ ਬਸ ਜ਼ਬਾਨੀ ਸ਼ੁਰੂ ਤੋਂ ਜਿਵੇਂ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਪੋਲੀਟੀਕਲੀ ਵੀ ਇਹ ਖਾਲਸਾ ਸਕੂਲ ਦਾ ਸਟਾਫ ਵਧੀਆ ਨਹੀਂ। ਉਹਨਾਂ ਦੀ ਮਾਂ ਰਾਜਨੀਤੀ ਤੌਰ ਤੇ, ਮਤਲਬ ਸਾਨੂੰ ਰਾਜਨੀਤੀ ਤੌਰ ਤੇ ਦਿਖ ਰਹੇ, ਸਾਨੂੰ ਅਧਿਆਪਕ ਦਾ ਦਿੱਖ ਨਾਲ ਨਹੀਂ ਵੇਖ ਰਹੇ। ਨਾ ਕੋਈ ਅੱਜ ਤੱਕ ਇਹਨਾਂ ਨੇ ਕੋਈ ਮੀਟਿੰਗ ਕੀਤੀ ਆ, ਸਾਡਾ ਸਟਾਫ ਬੈਠਾ ਸਾਰਾ, ਕੱਲਿਆਂ ਕੱਲਿਆਂ ਨੂੰ ਪੁੱਛਿਆ ਜਾ ਸਕਦਾ ਹੈ। ਨਾ ਕੋਈ ਜਿਹੜੀ ਮੈਨੇਜਿੰਗ ਕਮੇਟੀ ਦੀ ਬਣਤਰ ਹੈ, ਇਹਨਾਂ ਨੂੰ ਕੋਈ ਵਿਧਾਨ ਨਹੀਂ ਇਹਨਾਂ ਕੋਲੇ, ਸਾਡੇ ਕੋਲੇ ਵਿਧਾਨ ਆ, ਅਸੀਂ ਇਹਨਾਂ ਨੂੰ ਦੱਸਿਆ ਸੀ। ਅੱਜ ਇਹਨਾਂ ਨੇ ਅਚਨਚੇਤ ਮੇਰੇ ਕੋਲੇ ਆਏ, ਆ ਕੇ ਕਹਿੰਦੇ ਵੀ ਤੁਸੀਂ ਕੁਰਸੀ ਤੋਂ ਪਾਸੇ ਹੋ ਜਾਓ, ਇੱਕ ਰਿਟਾਇਰੀ ਬੰਦਾ ਹੈ ਸਵਰਨਜੀਤ ਸਿੰਘ, ਉਹ ਬੰਦੇ ਨੂੰ ਆਂਹਦੇ ਪ੍ਰਿੰਸੀਪਲ ਲਾਉਣਾ ਹੈ। ਪਰ ਜਿਹੜਾ ਸਾਡਾ ਗੌਰਮੈਂਟ ਏਡਡ ਸਕੂਲਾਂ ਦਾ ਵਿਧਾਨ ਹੈ, ਉਹ ਇਹ ਕਹਿੰਦਾ ਵੀ ਸਟਾਫ ਦੇ ਵਿੱਚੋਂ ਹੀ ਜੇ ਕੋਈ ਪ੍ਰਿੰਸੀਪਲ ਦੀ ਕਮੀ ਪੇਸ਼ੀ ਹੈ, ਵਿੱਚੋਂ ਹੀ ਪ੍ਰਿੰਸੀਪਲ ਲਾਇਆ ਜਾ ਰਿਹਾ ਹੈ। ਉਹ ਸਾਡੇ ਨਾਲ ਇੱਥੇ ਖਿੱਚੋਤਾਣ, ਜਿਹਦੇ ਵਿੱਚ ਸਰਦਾਰ ਹਰਦੀਪਕ ਸਿੰਘ ਤਾਂ ਬੜੇ ਪੋਇਟਲੀ ਗੱਲ ਕਰ ਰਹੇ ਸੀ, ਪਰ ਜਿਹੜੇ ਉਹਦੇ ਨਾਲ ਕੁਝ ਹੋਰ ਬੰਦੇ ਸੀ, ਉਹਨਾਂ ਨੇ ਸਾਡੇ ਲੇਡੀਜ਼ ਨਾਲ ਵੀ ਮਾੜਾ ਵਰਤਾਓ ਕੀਤਾ, ਜਿਹੜਾ ਕਿ ਮਤਲਬ ਉਹਨਾਂ ਨੇ ਆਪਣਾ ਇਹ ਨਹੀਂ ਸਮਝਿਆ ਵੀ ਜਿਵੇਂ ਕੋਈ ਇਹ ਪਰਾਈਆਂ ਇਸਤਰੀਆਂ ਹੁੰਦੀਆਂ, ਉਸ ਤਰ੍ਹਾਂ ਦਾ ਹੋਛੀਆਂ ਗੱਲਾਂ ਕੀਤੀਆਂ ਉਹਨਾਂ ਨਾਲ ਬਹੁਤ ਜ਼ਿਆਦਾ। ਦਫ਼ਤਰ ਦੇ ਵਿੱਚ ਗੱਚਾ ਗੱਚ ਬਹੁਤ। ਫਿਰ ਅਸੀਂ ਫੋਰਸ ਨੂੰ ਕਿਹਾ ਵੀ ਆ ਕੇ ਮਾਹੌਲ ਠੀਕ ਕਰੋ। ਪਿਛਲੇ ਸਾਲਾਂ ਦੇ ਵਿੱਚ ਵੀ ਵਰਿੰਦਰ ਸਿੰਘ ਬੱਲਾ ਸੀ, ਉਹਨਾਂ ਨੇ ਵੀ 6 ਸਾਲ ਬਹੁਤ ਸੰਸਥਾ ਦਾ ਨੁਕਸਾਨ ਕੀਤਾ। ਡੀਸੀ ਸਾਹਿਬ ਨੇ, ਮਾਨਯੋਗ ਸਾਡੇ ਜਿਹੜੇ ਡੀਸੀ ਸਾਹਿਬ ਹੈ, ਹੁਣ ਵੀ ਉਹੀ ਹੈ, ਪਹਿਲਾਂ ਵੀ ਉਹੀ ਸੀ, ਉਹਨਾਂ ਨੇ ਐਡਮਿਨਿਸਟ੍ਰੇਟਰ ਲਾਤਾ ਸੀ ਸਾਡੇ, ਹੁਣ ਵੀ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਐਡਮਿਨਿਸਟ੍ਰੇਟਰ ਲੱਗੇ ਹੋਏ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਮਾਨਯੋਗ ਡੀਸੀ ਸਾਹਿਬ ਅੱਗੇ, ਵੀ ਸਾਡੀ ਇਹ ਜਿਹੜੀ ਅਰਜ਼ੀ ਹੈ।